ਚੋਣਾਂ ਨੂੰ ਲੈ ਕੇ ਇਸ ਵੇਲੇ ਪੂਰੇ ਦੇਸ਼ ਵਿੱਚ ਮਾਹੌਲ ਗਰਮਾਇਆ ਹੋਇਆ ਔਰ ਪਿਛਲੇ ਦਿਨਾਂ 'ਚ ਵਿਧਾਨ ਸਭਾ ਦੇ ਵਿੱਚ ਵੀ ਕਾਫੀ ਇੱਕ ਦੂਜੇ ਨਾਲ ਤਕਰਾਰ ਹੋਈ ਔਰ ਸੁਖਵਿੰਦਰ ਕੋਟਲੀ ਹੁਣਾਂ ਨੇ ਵਿਧਾਨ ਸਭਾ ਦੇ ਬਾਹਰ ਆ ਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਆਪਣਾ ਪੱਖ ਵੀ ਰੱਖਿਆ ਸੀ। ਕੀ ਗੱਲਬਾਤ ਹੋਈ ਸੀ ਕੋਟਲੀ ਸਾਹਿਬ, ਜਦੋਂ ਤੁਸੀਂ ਵਿਧਾਨ ਸਭਾ ਤੋਂ ਬਾਹਰ ਆਏ ਔਰ ਕਾਫੀ ਮੀਡੀਆ ਦੇ ਨਾਲ ਗੱਲਬਾਤ ਤੁਹਾਡੀ ਹੋਈ ਸੀ ਜਦੋਂ?
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਆਪਣਾ ਮਾਨਸਿਕ ਸੰਤੁਲਨ ਜਿਹੜਾ ਉਹ ਗਵਾ ਚੁੱਕੇ ਆ ਔਰ ਜਿਹੜੀਆਂ ਇਨਸਾਨੀਅਤ ਕਦਰਾਂ ਕੀਮਤਾਂ ਹੁੰਦੀਆਂ ਨੇ ਉਹ ਹੱਦਾਂ ਨੂੰ ਪਾਰ ਕਰ ਚੁੱਕੇ ਆ। ਔਰ ਜਿਸ ਤਰੀਕੇ ਦੀ ਸ਼ਬਦਾਵਲੀ ਮੇਰੇ ਪ੍ਰਤੀ ਇਕੱਲਾ ਨਹੀਂ, ਜਿਸ ਤਰੀਕੇ ਦੀ ਆਪੋਜੀਸ਼ਨ ਪ੍ਰਤੀ, ਦੇਖੋ ਇੱਕ ਦਿਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਸੀ, ਸਾਰੇ ਬੋਲ ਰਹੇ ਸੀ ਤੇ ਸਾਨੂੰ ਉਹ ਕਹਿ ਰਿਹਾ ਬੰਦੇ ਦੇ ਪੁੱਤਾਂ ਵਾਂਗੂ ਗੱਲ ਕਰੋ। ਕਿਆ ਬਾਤ ਹੈ, ਮੁੱਖ ਮੰਤਰੀ ਸਾਹਿਬ ਨੂੰ ਪਹਿਲੀ ਗੱਲ ਤਾਂ ਇਹ ਸ਼ਬਦ ਜਿਹੜੇ ਆ ਉਹ ਬਿਲਕੁਲ ਸ਼ੋਭਾ ਨਹੀਂ ਦਿੰਦੇ। ਫਿਰ ਇੱਕ ਦਿਨ ਕਹਿੰਦੇ ਇਹ ਪਾਗਲ ਹੋ ਗਏ, ਕਹਿੰਦੇ ਇਹਨਾਂ ਨੂੰ ਸੰਗਲ ਬੰਨੋ। ਇੱਕ ਦਿਨ ਚੱਬੇਵਾਲ ਸਾਹਿਬ ਫਿਰ ਇਸ ਕਰਕੇ ਲੈ ਕੇ ਗਏ ਸੀ, ਪਹਿਲਾਂ ਇਹਨੂੰ ਲਾ ਲਓ। ਸੋ ਮੇਰੇ ਪ੍ਰਤੀ ਅਪਮਾਨਜਨਕ ਸ਼ਬਦ ਬੋਲਣਾ। ਸੋ ਇਸ ਕਰਕੇ ਮੈਂ ਚਾਹੁੰਦਾ ਹਾਂ ਕਿ ਭਗਵੰਤ ਮਾਨ ਜੀ, ਜੇ ਤੁਸੀਂ ਨੈਤਿਕਤਾ ਗਵਾ ਚੁੱਕੇ ਆ ਤਾਂ ਤੁਹਾਨੂੰ ਪੰਜਾਬ ਦੇ ਮੁੱਖ ਮੰਤਰੀ ਸ਼ਿਪ ਤੋਂ ਲਾਂਭੇ ਹੋ ਜਾਣਾ ਚਾਹੀਦਾ, ਕਿਉਂਕਿ ਹੁਣ ਤੁਹਾਡੇ ਵੱਸ ਦੀ ਗੱਲ ਨਹੀਂ ਹੈ। ਜਿਸ ਤਰੀਕੇ ਦੇ ਨਾਲ ਤੁਸੀਂ ਭੜਕਦੇ ਹੋ, ਜਿਸ ਤਰੀਕੇ ਦੀ ਤੁਹਾਡੀ ਭਾਸ਼ਾ ਆ, ਇਹ ਬਿਲਕੁਲ ਵੀ ਜਿਹੜੀ ਹੈ ਅਨਪਾਰਲੀਮੈਂਟੇਰੀਅਨ ਲੈਂਗੁਏਜ ਜਿਹੜੀ ਹੈ ਇਹ ਬਿਲਕੁਲ ਵੀ ਚੰਗੀ ਨਹੀਂ ਹੈ। ਤੁਸੀਂ ਦੇਸ਼ ਦੀ ਪਾਰਲੀਮੈਂਟ 'ਚ ਦੋ ਵਾਰ ਮੈਂਬਰ ਰਹੇ ਹੋ, ਇੰਨਾ ਤਾਂ ਤੁਹਾਨੂੰ ਤਜਰਬਾ ਹੋਣਾ ਚਾਹੀਦਾ ਕਿ ਸ਼ਬਦਾਵਲੀ ਜਿਹੜੀ ਹੈ ਉਹ ਕਿਸ ਤਰੀਕੇ ਦੀ ਬੋਲੀ ਜਾਂਦੀ ਹੈ। ਸੋ ਇਸ ਕਰਕੇ ਇਹ ਲੜਾਈ ਜਿਹੜੀ ਹੈ ਉਹ ਸਰਦਾਰ ਭਗਵੰਤ ਸਿੰਘ ਮਾਨ ਨੇ ਸ਼ੁਰੂ ਕੀਤੀ ਹੈ ਸਾਡੇ ਪ੍ਰਤੀ ਮੰਦੀ ਸ਼ਬਦਾਵਲੀ ਬੋਲ ਕੇ। ਤੇ ਭਗਵੰਤ ਮਾਨ ਜੀ ਹੁਣ ਨਤੀਜੇ ਭੁਗਤਣ ਵਾਸਤੇ ਤਿਆਰ ਹੋਵੋ। ਤੁਸੀਂ ਸਾਨੂੰ ਕਹਿ ਰਹੇ ਹੋ ਕਿ ਬੰਦੇ ਦੇ ਪੁੱਤਾਂ ਵਾਲੀ ਗੱਲ ਕਰੋ, ਹੁਣ ਤੈਨੂੰ ਬੰਦੇ ਦਾ ਪੁੱਤ ਬਣਾ ਕੇ ਛੱਡਾਂਗੇ, ਜੰਗ ਦੇ ਮੈਦਾਨ ਦੇ ਅੰਦਰ ਲੜਾਈ ਲੜਾਂਗੇ, ਜਿੱਥੇ ਤੱਕ ਵੀ ਜਾਣਾ ਪਵੇ ਤੇਰੇ ਖਿਲਾਫ ਮੈਂ ਲੜਾਈ ਲੜਾਂਗਾ। ਔਰ ਮੈਨੂੰ ਜੇ ਕਿਤੇ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦੇਣਾ ਪਿਆ ਆਪਣੇ ਸਨਮਾਨ ਦੇ ਲਈ ਤਾਂ ਮੈਂ ਇਸ ਗੱਲ ਤੋਂ ਵੀ ਕਦੇ ਪਿੱਛੇ ਨਹੀਂ ਹਟਾਂਗਾ, ਪਰ ਇਹਨੂੰ ਇੱਕ ਵਾਰੀ ਬੰਦੇ ਦਾ ਪੁੱਤ ਹੁਣ ਬਣਾ ਕੇ।
ਅੱਛਾ, ਇੱਕ ਦੱਸਿਓ, ਇੱਕ ਪਾਸੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਵੀ 1 ਤੋਂ ਲੈ ਕੇ 15 ਤਰੀਕ ਤੱਕ ਸੈਸ਼ਨ ਰੱਖਿਆ ਗਿਆ, ਦੂਸਰੇ ਪਾਸੇ ਕਾਂਗਰਸੀ ਵਾਕਆਊਟ ਕਰਦੇ ਪਏ।
ਬਈ ਅਸੀਂ ਤਾਂ ਅੰਦਰ ਬੈਠੇ ਵੀ ਹੁੰਨੇ ਆ ਯਾਰ, ਵਾਕਆਊਟ ਕਰਨਾ ਸਾਡਾ ਫਰਜ਼ ਹੈ। ਜਦੋਂ ਸੁਣ ਹੀ ਕੋਈ ਨਹੀਂ ਰਿਹਾ, ਜਦੋਂ ਤੁਹਾਨੂੰ ਕੋਈ ਬੋਲਣੇ ਨਹੀਂ ਦੇ ਰਿਹਾ, ਤਾਂ ਫਿਰ ਤੁਹਾਡੇ ਕੋਲ ਚਾਰਾ ਕੀ ਹੈ? ਅਸੀਂ ਉਹਦੇ ਚੁਟਕਲੇ ਸੁਣੀਏ ਬੈਠ ਕੇ ਉੱਥੇ, ਉਹਦੀਆਂ ਗਾਲਾਂ ਸੁਣੀਏ, ਉਹਦੇ ਅਪਮਾਨਜਨਕ ਸ਼ਬਦ ਉੱਥੇ ਬੈਠ ਕੇ ਸੁਣੀਏ? ਅਸੀਂ ਵੀ ਇਨਸਾਨ ਹੈ, ਇਹ ਗੁਰੂਆਂ ਦੀ ਧਰਤੀ ਹੈ, ਕੋਈ ਸੈਲਫ ਰਿਸਪੈਕਟ ਦੀਆਂ ਮੂਵਮੈਂਟਾਂ ਇੱਥੇ ਲੜੀਆਂ ਗਈਆਂ ਨੇ, ਗੁਰੂਆਂ ਦੇ ਸਿਧਾਂਤਾਂ ਦਾ ਦੇਸ਼ ਹੈ ਇਹ। ਤੇ ਜੇ ਫਿਰ ਉਹ ਹਕੂਮਤ ਦੇ ਨਸ਼ੇ ਦੇ ਅੰਦਰ ਔਰੰਗਜ਼ੇਬ ਦੇ ਵਾਂਗੂ ਜਿਹੜਾ ਹੈ ਉਹ ਨਸ਼ੇ 'ਚ ਚੂਰ ਹੋ ਜਾਏ, ਫਿਰ ਬੱਸ ਦੀ ਗੱਲ ਕਦੇ ਰਹਿੰਦੀ ਨਹੀਂ। ਇੱਥੇ ਰਾਜ ਕਦੇ ਜਹਾਂਗੀਰ ਦੇ ਨਾ ਰਹੇ, ਬਾਬਰ ਦੇ ਨਾ ਰਹੇ, ਔਰੰਗਜ਼ੇਬ ਦੇ ਨਾ ਰਹੇ, ਸੂਬਾ ਸਰਹੰਦ ਦੇ ਨਾ ਰਹੇ, ਤੇ ਫਿਰ ਰਹਿਣਾ ਮਿੱਤਰਾ ਤੇਰਾ ਵੀ ਨਹੀਂ। ਤੇਰੇ ਗਲ ਨੂੰ ਸ਼ੁਭ ਇਦਾਂ ਦਾ ਪੈਣਾ, ਪੰਜਾਬੀ ਦੀ ਇੱਕ ਭਾਸ਼ਾ ਆ, ਤੇ ਤੇਰੀ ਮੁਲਾਕਾਤ ਵੀ ਨਹੀਂ ਕਿਸੇ ਨੇ ਕਰਨ ਆਇਆ ਕਰਨਾ। ਤੂੰ ਦੇਖ ਲਈ ਇਹ ਹਾਲ ਤੇਰੇ ਨਾਲ ਹੋਣਾ, ਜਿੱਦਾਂ ਦੇ ਕੰਡੇ ਤੂੰ ਬੀਜੇ ਆ, ਜਿਹੜੀ ਰਾਜਨੀਤਿਕ ਕਬਰ ਤੂੰ ਕਿਸੇ ਲਈ ਪੁੱਟ ਰਿਹਾ ਸੀ ਨਾ, ਉਹ ਕਬਰ ਹੁਣ ਤੂੰ ਆਪਣੇ ਆਪ ਲਈ ਪੁੱਟ ਦਿੱਤੀ ਆ, ਤਾਂ ਇਹਦੇ ਚ ਡਿੱਗ ਕੇ ਖਤਮ ਹੋ ਜਾਣਾ ਰਾਜਨੀਤਿਕ ਤੌਰ ਤੇ।
ਅੱਛਾ ਕੋਹਲੀ ਸਾਹਿਬ, ਕਿਸਾਨਾਂ ਦੀ ਗੱਲ ਕਰਦੇ ਆ, ਅੱਜ ਸਵੇਰੇ ਕੇਂਦਰ ਸਰਕਾਰ ਵੱਲੋਂ ਪੰਜ ਜਿਹੜੀਆਂ ਫਸਲਾਂ ਹੈਗੀਆਂ, ਮੱਕੀ ਹੋ ਗਈ, ਕਪਾਹ ਹੋ ਗਈ, ਦਾਲਾਂ ਹੋ ਗਈਆਂ, ਮੂੰਗੀ ਦੀ ਦਾਲ ਹੋ ਗਈ, ਇਹਦੇ ਉੱਤੇ 5 ਸਾਲ ਵਾਸਤੇ MSP ਜਾਰੀ ਕੀਤੀ ਗਈ ਹੈ। ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਕਿਸਾਨਾਂ ਦਾ ਅੰਦੋਲਨ ਜਿਹੜਾ ਉਹ ਸਹੀ ਅੰਦੋਲਨ ਸੀ। ਜੇ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਸੁਣ ਰਿਹਾ ਤਾਂ ਫਿਰ ਇਹ ਪਹਿਲਾਂ ਹੀ ਦੇ ਦਿੰਦੇ।
ਨਹੀਂ, ਪਰ ਇਹ ਜਿਹੜੀ ਉਹਨਾਂ ਨੇ MSP ਦਿੱਤੀ ਹੈ, ਉਸ ਤੋਂ ਚੰਡੀਗੜ੍ਹ ਜਿਹੜੀ ਮੀਟਿੰਗ ਹੋਈ, ਉਸ ਤੋਂ ਪਹਿਲਾਂ ਹੀ ਇਨਕਾਰ ਕਰ ਚੁੱਕੇ ਕਿਸਾਨ।
ਮੈਂ ਤਾਂ ਕਹਿ ਰਿਹਾ ਨਾ ਵੀ ਜੇ ਹੁਣ ਪੰਜਾਂ ਦੀ ਗੱਲ ਕਰ ਰਹੇ ਆ, ਤੇ ਇਹਦੀਆਂ ਡਿਮਾਂਡਸ ਤਾਂ ਪਹਿਲਾਂ ਉਹਨਾਂ ਨੇ ਜਿਹੜਾ ਦਿੱਲੀ ਦਾ ਮੋਰਚਾ ਹਟਾਇਆ ਸੀ, ਉਹ ਸਭ ਕੁਝ ਉਹਦੇ ਅੰਦਰ ਹੀ ਸੀ। ਤੇ ਜੇ ਉਹ ਕਹਿੰਦੇ ਅੱਜ ਅਸੀਂ ਪੂਰਾ ਕਰ ਦਿੰਦੇ, ਇਹਦਾ ਮਤਲਬ ਉਹ ਪਹਿਲਾਂ ਵਾਅਦਾ ਕਰਕੇ ਮੁੱਕਰ ਚੁੱਕੇ ਆ। ਇਸ ਕਰਕੇ ਪੰਜਾਬ ਦੇ ਅੰਦਰ ਕਿਸਾਨ ਭਟਕੇ ਨੇ, ਸਰਹੱਦਾਂ ਦੇ ਉੱਤੇ ਜਾ ਕੇ ਬੈਠੇ ਨੇ। ਅਸੀਂ ਉਹਨਾਂ ਦੀ ਸਪੋਰਟ ਕਰ ਰਹੇ ਹਾਂ, ਅੱਗੇ ਵੀ ਜਾਂਦੇ ਰਹੇ ਹਾਂ, ਹੁਣ ਵੀ ਜਾ ਕੇ ਆਏ ਹਾਂ। ਸੋ ਮੇਰੇ ਖਿਆਲ ਦੇ ਅੰਦਰ ਕਿਸਾਨਾਂ ਦੇ ਅੰਦੋਲਨ ਦੇ ਸਾਹਮਣੇ ਕੇਂਦਰ ਦੀ ਸਰਕਾਰ ਨੂੰ ਝੁਕਣਾ ਪਏਗਾ ਔਰ ਇਹ ਮੋਰਚੇ ਦੇ ਲਈ, ਇਸ ਮੋਰਚੇ ਦੇ ਲਈ ਭਗਵੰਤ ਮਾਨ ਜ਼ਿੰਮੇਵਾਰ ਹੈ, ਜਿਹੜਾ ਗੋਲੀਆਂ ਚਲਵਾ ਰਿਹਾ ਆਪਣੇ ਪੰਜਾਬ ਦੇ ਕਿਸਾਨਾਂ ਤੇ। ਸ਼ੁਭਮ ਕਰਨ ਜਿਹੜਾ ਸਾਡਾ ਬੇਟਾ ਮਾਰਿਆ ਗਿਆ, ਲੋਕਾਂ ਦੀਆਂ ਅੱਖਾਂ ਚਲੀਆਂ ਗਈਆਂ, ਅੱਗੇ ਰਹਿ ਗਏ ਬਜ਼ੁਰਗ ਜਿਹੜੇ ਹੈ ਉਹ ਚਲੇ ਗਏ ਦੁਨੀਆ ਦੇ ਉੱਤੋਂ। ਇਹ ਸਾਰੀਆਂ ਮੌਤਾਂ ਦੇ ਲਈ ਭਗਵੰਤ ਮਾਨ ਜ਼ਿੰਮੇਵਾਰ ਹੈ। ਅਗਰ ਤੁਹਾਡੀ ਸਰਜ਼ਮੀਨ ਦੇ ਉੱਤੇ ਆ ਕੇ ਕੋਈ ਵਿਅਕਤੀ ਗੋਲੀਆਂ ਚਲਾਵੇ, ਉਹਦੇ ਲਈ ਕੌਣ ਜ਼ਿੰਮੇਵਾਰ ਹੈ ਬਈ? ਅਸੀਂ ਇੱਕ ਦਿਨ ਖੱਟੜ ਸਾਹਿਬ ਦੇ ਘਰ ਘੇਰਨ ਗਏ, ਉਹਨਾਂ ਦੇ ਘਰ ਮੂਹਰੇ ਧਰਨਾ ਮਾਰਿਆ, ਸਾਡੇ ਖਿਲਾਫ ਪਰਚਾ ਦਰਜ ਕਰਤਾ। ਤੇ ਜਿਹੜੇ ਸ਼ਰੇਆਮ ਸਾਡੀ ਸਰਹੱਦ ਦੇ ਅੰਦਰ ਆ ਕੇ ਗੋਲੀਆਂ ਚਲਾ ਰਹੇ ਨੇ, ਅੱਥਰੂ ਗੈਸ ਚਲਾ ਰਹੇ ਨੇ, ਡਰੋਨਾਂ ਦੇ ਰਾਹੀਂ ਗੋਲੇ ਸੁੱਟੇ ਜਾ ਰਹੇ ਨੇ, ਭਗਵੰਤ ਮਾਨ ਕਿਉਂ ਚੁੱਪ ਹੈ? ਇਸ ਕਰਕੇ ਭਗਵੰਤ ਮਾਨ ਕੇਂਦਰ ਵਾਲਿਆਂ ਦੇ ਨਾਲ ਰਲ ਚੁੱਕਾ ਹੈ, ਅਮਿਤ ਸ਼ਾਹ ਦੇ ਨਾਲ ਇਹਦੀ ਪੱਕੀ ਯਾਰੀ ਪੈ ਚੁੱਕੀ ਹੈ। ਪੰਜਾਬ ਨੂੰ ਬਰਬਾਦ ਕਰਨ ਦੇ ਉੱਤੇ ਤੁਲ ਪਿਆ, ਪੰਜਾਬ ਦੇ ਕਿਸਾਨਾਂ ਨੂੰ ਬਰਬਾਦੀ ਦੇ ਰਾਹ ਤੋਰ ਪਿਆ। ਇਸ ਨੂੰ ਚਾਹੀਦਾ ਕਿ ਉਹ ਕਿਸਾਨਾਂ ਦੇ ਨਾਲ ਖੜਾ ਹੋਵੇ। ਸਭ ਤੋਂ ਪਹਿਲਾਂ ਤਾਂ ਹਰਿਆਣੇ ਦੇ ਮੁੱਖ ਮੰਤਰੀ ਔਰ ਉੱਥੇ ਦੇ ਗ੍ਰਹਿ ਮੰਤਰੀ ਦੇ ਖਿਲਾਫ ਜਿਹੜੀ ਹੈ ਉਹ ਸ਼ੁਭਮ ਦੇ ਮਾਮਲੇ ਨੂੰ ਲੈ ਕੇ FIR ਦਰਜ ਕਰੇ ਔਰ ਜਿਹੜੇ ਵੀ ਉਸ ਮਾਮਲੇ ਦੇ ਅੰਦਰ ਦੋਸ਼ੀ ਨੇ ਉਹਨਾਂ ਨੂੰ ਆਪਣੀ ਇੰਟੈਲੀਜੈਂਸੀ ਦੇ ਰਾਹੀਂ, ਅਫਸਰ ਦੇ ਰਾਹੀਂ ਸਾਰੀ ਜਾਣਕਾਰੀ ਲੈ ਕੇ ਉਹਨਾਂ ਨੂੰ ਫੜੇ ਤੇ ਜੇਲ੍ਹ ਦੇ ਵਿੱਚ ਦੇਵੇ।
ਇੱਕ ਆਖਰੀ ਕੁਐਸਚਨ ਹੈਗਾ। ਕੱਲ ਕੌਮਾਂਤਰੀ ਮਹਿਲਾ ਦਿਵਸ ਸੀਗਾ, ਮੋਦੀ ਸਾਹਿਬ ਨੇ ਕੱਲ 100 ਰੁਪਇਆ ਘਰੇਲੂ ਸਿਲੰਡਰ ਤੋਂ ਘਟਾਇਆ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸੋ ਪਹਿਲਾਂ ਪਹਿਲਾਂ ਵਧਾਤੇ 2-200, 3-300, 4-4, ਹੁਣ ਕਹਿੰਦੇ ਜੀ ਹੁਣ ਔਰਤਾਂ ਦਾ ਸਨਮਾਨ ਕਰਨ। ਇਦਾਂ ਹੀ ਔਰਤਾਂ ਦਾ ਸਨਮਾਨ ਭਗਵੰਤ ਮਾਨ ਪੰਜਾਬ 'ਚ ਹਜ਼ਾਰ ਹਜ਼ਾਰ ਰੁਪਈਆ ਦੇਣ ਦੀ ਗੱਲ ਕਹਿ ਕੇ ਕਰੀ ਜਾਂਦਾ। ਮੈਨੂੰ ਬੜੀ ਹੈਰਾਨੀ ਹੋਈ, ਦਿੱਲੀ 'ਚ ਜਾ ਕੇ ਕਹਿ ਰਿਹਾ, ਪ੍ਰੈਸ ਕਾਨਫਰੰਸ ਹੋਈ, ਤੁਸੀਂ ਵੀ ਤੁਹਾਡੇ ਚੈਨਲ ਰਾਹੀਂ ਚੱਲੀ, ਕਿ ਅਸੀਂ ਦਿੱਲੀ 'ਚ ਹੁਣ 1000 ਰੁਪਈਆ ਦੇਵਾਂਗੇ। ਉਹਨੂੰ ਪੁੱਛੇ ਵੀ ਮਾਮਾ ਤੂੰ ਪੰਜਾਬ ਦੇ ਵਿੱਚ ਦੇਤਾ? ਸੋ ਇਸ ਕਰਕੇ ਗੁੰਮਰਾਹ ਕਰਨ ਜਿਹੜੀਆਂ ਗੱਲਾਂ ਉਹਨਾਂ ਤੋਂ ਹੁਣ ਲੋਕ ਬਿਲਕੁਲ ਸਮਝ ਚੁੱਕੇ ਆ। ਇਹ ਭਗਵੰਤ ਮਾਨ ਨੇ ਜਿਹੜੀ ਆਪਣੀ ਰਾਜਨੀਤਿਕ ਕਬਰ ਕਿਸੇ ਨੇ ਪੁੱਟੀ ਸੀ ਨਾ, ਇਹਨੇ ਹੁਣ ਉਹਦੇ 'ਚ ਡਿੱਗ ਕੇ ਖਤਮ ਹੋ ਜਾਣਾ।
ਠੀਕ, ਧੰਨਵਾਦ। ਧੰਨਵਾਦ ਤੁਹਾਡਾ ਵੀ Dainik Savera TV ਨਾਲ ਗੱਲਬਾਤ ਕਰਨ ਲਈ। ਤਾਂ ਇਹ ਸਨ ਸੁਖਵਿੰਦਰ ਕੋਟਲੀ, ਆਦਮਪੁਰ ਤੋਂ ਵਿਧਾਇਕ, ਜਿਨ੍ਹਾਂ ਨੇ ਸਾਫ਼ ਕੀਤਾ ਕਿ ਜਦੋਂ ਵਿਧਾਨ ਸਭਾ ਦੇ ਵਿੱਚ ਉਹਨਾਂ ਦਾ ਅਪਮਾਨ ਕੀਤਾ ਗਿਆ ਸੀ ਤਾਂ ਉਹਨਾਂ ਦੇ ਨਾਲ ਕੀ ਕੀ ਗੱਲਾਂ ਕੀਤੀਆਂ ਗਈਆਂ, ਸਾਰਾ ਉਹਨਾਂ ਨੇ ਆਪਣਾ ਪੱਖ ਰੱਖਿਆ। ਕੈਮਰਾਮੈਨ ਸੁਖਵਿੰਦਰ ਦੇ ਨਾਲ Surinder Kamboj, Dainik Savera TV, Jalandhar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।